ਇੱਕ ਬਹੁਤ ਹੀ ਹਰਮਨ ਪਿਆਰੇ ਲੋਕ ਗਾਇਕ ਸੁਰਿੰਦਰ ਛਿੰਦਾ ਜੀ ਨੂੰ ਅਕੀਦਤ ਪੇਸ਼ ਕਰਨ ਵਾਸਤੇ ਜੋ ਹਸਤੀਆਂ ਆਈਆਂ ਨੇ, ਬਹੁਤ ਉੱਚੀਆਂ ਸੁੱਚੀਆਂ ਹਸਤੀਆਂ ਨੇ ਇਹ। ਮੈਂ ਵੀ ਆਪਣੇ ਵੱਲੋਂ, ਕਿਉਂਕਿ ਸੁਰਿੰਦਰ ਛਿੰਦਾ ਦੇ ਨਾਲ ਮੈਂ ਵੀ ਕਾਫੀ ਦਿਨ ਬਿਤਾਉਂਦਾ ਰਿਹਾ, ਜਿੱਥੇ ਕਿਤੇ ਉਹ ਗਾਉਂਦੇ ਸੀ ਮੈਂ ਵੀ ਜਾਂਦਾ ਰਿਹਾ। ਤੇ ਮੈਨੂੰ ਤਾਂ ਥੋੜ੍ਹਾ ਬਹੁਤਾ ਲਿਖਣ ਦਾ ਸ਼ੌਕ ਸੀ, ਤੇ ਉਹ ਮੈਂ ਉਹ ਸ਼ੌਕ ਹੈ ਜਿਹੜਾ ਆਪਦਾ ਉਹ ਸਾਂਝਾ ਕਰਨ ਵਾਸਤੇ ਜਾਂਦਾ ਸੀ। ਪਰ ਸੁਰਿੰਦਰ ਛਿੰਦਾ ਨੇ ਜਿਹੜੇ ਗੀਤ ਗਾਏ ਸੀ, ਇਹਨਾਂ ਦੇ ਨਾਲ ਬਹੁਤ ਵਾਰੀ ਜਦੋਂ ਰਹੇ ਤਾਂ ਪਤਾ ਲੱਗਦਾ ਸੀ ਕਿ ਇਹ ਆਦਮੀ, ਇਹ ਗਾਇਕ ਲੋਕਾਂ ਦਾ ਗਾਇਕ ਹੈ। ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲੈਂਦਾ, ਕਿਉਂਕਿ ਬਹੁਤ ਹੀ ਇੱਥੇ ਉੱਚੀਆਂ ਸੁੱਚੀਆਂ ਹਸਤੀਆਂ ਆਈਆਂ ਹੋਈਆਂ ਨੇ, ਉਹਨਾਂ ਨੇ ਬੋਲਣਾ ਹੈ। ਮੈਂ ਇੱਕ ਦੋ ਗੱਲਾਂ ਜ਼ਰੂਰ ਕਰ ਦਿੰਦਾ 2 ਕੁ ਮਿੰਟ ਵਿੱਚ, ਕਿ ਇੱਕ ਤਾਂ ਪੰਜਾਬੀ ਭਾਸ਼ਾ ਬਾਰੇ। ਮੈਂ ਅੰਗਰੇਜ਼ੀ ਦਾ ਅਧਿਆਪਕ ਰਿਹਾ। ਮੈਂ 10ਵੀਂ ਚ ਪੰਜਾਬੀ ਜਿਹੜੀ ਉਸ ਤਰ੍ਹਾਂ ਨਹੀਂ ਸੀ ਪੜ੍ਹੀ ਇੱਕ ਵਿਸ਼ੇਸ਼ ਵਿਸ਼ੇ ਦੇ ਤੌਰ ਤੇ, ਤੇ ਮੈਨੂੰ ਅੱਗੇ ਜਿਹੜਾ ਹੈ ਉਹ ਰੋਕਿਆ ਗਿਆ ਕਿ ਤੇਰੇ ਪਾਸ ਪੰਜਾਬੀ ਹੈ ਨਹੀਂ, ਤੂੰ ਪੰਜਾਬੀ ਪੜ੍ਹਿਆ। ਮੈਂ ਸਾਰੇ ਲੋਕਾਂ ਨੂੰ, ਸੱਜਣਾ ਮਿੱਤਰਾਂ ਨੂੰ ਇਹ ਦੱਸਣਾ ਚਾਹੁੰਦਾ, ਮੈਂ ਪੰਜਾਬੀ 10ਵੀਂ 'ਚ ਨਹੀਂ ਪੜ੍ਹੀ ਸੀ, BA 'ਚ ਨਹੀਂ ਪੜ੍ਹੀ। ਮੈਂ ਦੁਬਾਰਾ ਪੰਜਾਬੀ ਦੀ ਇੱਕ ਬੁੱਧੀਮਾਨੀ ਹੁੰਦੀ ਹੈ, ਤੇ ਮੈਂ ਪੰਜਾਬੀ ਦਾ ਬੁੱਧੀਮਾਨ ਬਣਿਆ ਤੇ ਪੰਜਾਬ ਯੂਨੀਵਰਸਿਟੀ 'ਚੋਂ ਮੇਰਾ ਪਹਿਲਾ ਸਥਾਨ ਆਇਆ। ਤੇ ਮੈਨੂੰ ਇੰਜ ਲੱਗਿਆ ਵੀ ਹੁਣ ਮੈਂ ਅਸਲੀ ਪੰਜਾਬੀ ਬਣਿਆ। ਪਹਿਲਾਂ ਮੈਂ ਨਕਲੀ ਪੰਜਾਬੀ ਸੀ। ਤਾਂ ਫਿਰ ਉਸ ਤੋਂ ਬਾਅਦ ਕੀ ਹੋਇਆ, ਮੈਂ ਲਿਖਣਾ ਵੀ ਸ਼ੁਰੂ ਕੀਤਾ। ਮੈਂ ਹੁਣ ਸਿਰਫ ਤੁਹਾਨੂੰ ਐਵੇਂ ਇੱਕ ਅੱਧਾ ਗੀਤ ਹੈ ਨਾ ਜਿਹੜਾ ਲਿਖਿਆ ਹੋਇਆ, ਉਹ ਬੋਲ ਕੇ ਹੀ ਸੁਣਾਵਾਂਗਾ। ਸੁਰਿੰਦਰ ਛਿੰਦਾ ਤਾਂ ਮੈਂ ਬਣ ਨਹੀਂ ਸਕਦਾ। ਹਾਂਜੀ, ਤਾਂ ਇਹਦੇ 'ਚ, ਗੀਤ ਦੇ ਵਿੱਚ ਮੈਂ ਸੇਖੋਂ ਨੂੰ ਜੋੜਿਆ ਹੈ। ਹਰਪ੍ਰੀਤ ਸੇਖੋਂ ਇਹ ਮੇਰਾ ਵਿਦਿਆਰਥੀ ਵੀ ਰਿਹਾ, ਮੇਰੇ ਨਾਲ ਨਾਟਕਾਂ 'ਚ ਵੀ ਕੰਮ ਕਰਦਾ ਰਿਹਾ ਹੈ। ਮੇਰੇ ਨਾਲ ਇਹਨੇ ਹੋਰ ਬਹੁਤ ਸਟੇਜਾਂ ਤੇ ਕੰਮ ਕੀਤਾ ਹੈ। ਇਹਦੇ ਪਰਿਵਾਰ ਨਾਲ ਮੇਰੀ ਬਹੁਤ ਡੂੰਘੀ ਸਾਂਝ ਸੀ। ਜਦੋਂ ਇਹਦੀ ਕਿਤਾਬ ਆਈ ਚਾਨਣ, ਕੱਲਾ ਚਾਨਣ ਲਿਖਿਆ ਸੀ। ਮੈਂ ਜਦੋਂ ਸਾਰੀ ਪੜ੍ਹੀ ਤੇ ਮੈਨੂੰ ਇੰਜ ਲੱਗਿਆ, ਇਹ ਚਾਨਣ ਦੀ ਤਲਾਸ਼ ਕਰ ਰਿਹਾ, ਇਹਨੂੰ ਚਾਨਣ ਮਿਲਿਆ ਨਹੀਂ। ਔਰ ਵਾਕਈ ਇਹਦੀ ਕਿਤਾਬ ਪੜ੍ਹ ਕੇ ਦੇਖਿਓ, ਨਾਂ ਤਾਂ ਇਹਨੇ ਰੱਖਤਾ ਚਾਨਣ, ਪਰ ਚਾਨਣ ਲੱਭ ਰਿਹਾ ਹੈ, ਜਿਵੇਂ ਉਹਨੂੰ ਲੱਗਦਾ ਹੈ ਵੀ ਸਾਡੇ ਸਮਾਜ ਵਿੱਚ ਚਾਨਣ ਨਜ਼ਰ ਨਹੀਂ ਆ ਰਿਹਾ ਕਿਤੇ, ਹਨੇਰਾ ਹੀ ਹਨੇਰਾ ਹੈ। ਤੇ ਇਸ ਅੰਧੇਰੇ ਨੂੰ ਦੂਰ ਕਰਨ ਵਾਸਤੇ ਉਹਨੇ ਇਹ ਚਾਨਣ ਦੀ ਕਿਤਾਬ ਜਿਹੜੀ ਹੈ ਲਿਖੀ ਹੈ। ਅੱਗੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਨਾਟਕਕਾਰ ਵੀ ਰਿਹਾ। ਸ਼ਾਇਦ ਤੁਹਾਨੂੰ ਪਤਾ ਹੋਵੇ, ਸਮਰਾਲੇ ਦਾ ਇੱਕ ਅਫਸਾਨਾ ਨਿਗਾਰ ਹੋਇਆ, ਉਹਦਾ ਨਾਂ ਸੀ ਸਾਦਤ ਹਸਨ ਮੰਟੋ। ਮੰਟੋ ਸੀ ਜੀ। ਮੰਟੋ ਦੀ ਇੱਕ ਉਹਦਾ ਨਾਟਕ ਸੀ ਟੋਭਾ ਟੇਕ ਸਿੰਘ, ਸ਼ਾਇਦ ਤੁਸੀਂ ਸੁਣਿਆ ਹੋਣਾ। ਟੋਭਾ ਟੇਕ ਸਿੰਘ ਨਾਟਕ ਸਟੇਜ ਤੇ ਪੇਸ਼ ਕਰਨ ਵਾਸਤੇ ਮੇਰੀ ਡਿਊਟੀ ਲੱਗ ਗਈ। ਮੈਂ ਕਿਹਾ ਵੀ ਮੈਂ ਐਡਾ ਵੱਡਾ ਨਾਟਕਕਾਰ ਹੈ ਨਹੀਂ, ਮੈਂ ਨਹੀਂ ਕਰ ਸਕਦਾ। ਉਹ ਕਹਿੰਦੇ, ਨਹੀਂ, ਤੁਹਾਡੇ ਕੋਲ ਆਹ ਹੈਗੇ ਨੇ, ਸੇਖੋਂ ਹੋਣੀਂ ਹੈਗੇ ਨੇ, ਹੋਰ ਮੁੰਡੇ ਨੇ ਬੜੇ, ਤੁਸੀਂ ਇਹਨਾਂ ਨੂੰ ਤਿਆਰ ਕਰਕੇ ਤੇ ਇਹ ਨਾਟਕ ਜਿਹੜਾ ਹੈ ਕਰੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਕਿ ਉਹਦੇ 'ਚ ਇੱਕ ਸਾਨੂੰ ਬਾਲ ਕਲਾਕਾਰ ਦੀ ਲੋੜ ਪੈ ਗਈ। ਬਾਲ ਕਲਾਕਾਰ ਬਿਲਕੁਲ ਛੋਟਾ, ਜਿਸ ਨੂੰ ਅਸੀਂ ਪਰੀ ਬਣਾ ਕੇ ਤੇ ਉਡਾਉਣਾ ਸੀ ਤੇ ਟੋਭਾ ਟੇਕ ਸਿੰਘ ਦਾ ਵਿਛੜਿਆ ਹੋਇਆ ਜਿਹੜਾ ਪਿੰਡ ਹੈ, ਉਹ ਦਿਖਾਉਣਾ ਸੀ। ਔਰ ਮੈਂ ਚੰਗਾ ਨਹੀਂ ਲੱਗਦਾ ਇੱਥੇ ਕਹਿੰਦਾ, ਉਹ ਬਾਲ ਕਲਾਕਾਰ ਬਲਜੀਤ ਕੌਰ ਬੈਠੀ। ਬਲਜੀਤ ਕੌਰ ਉਦੋਂ she was a school going girl.
ਸਕੂਲ 'ਚ ਜਾਂਦੀ ਹੁੰਦੀ ਸੀ। ਅਸੀਂ ਇਸ ਨੂੰ ਕਿਹਾ ਵੀ ਭਾਈ ਤੂੰ ਨਾ ਇਹਦੇ 'ਚ ਉਹ ਪਰੀ ਬਣ ਕੇ ਉੱਡਣਾ ਹੈ ਤੇ ਟੋਭਾ ਟੇਕ ਸਿੰਘ ਜਿਹੜਾ ਹੈ ਨਾ, ਉਹ ਲੱਭਣਾ ਹੈ ਵੀ ਕੀ ਸਾਡੇ ਦੇਸ਼ ਵਿੱਚ ਟੋਭਾ ਟੇਕ ਸਿੰਘ ਰਹਿ ਗਿਆ ਜਾਂ ਟੋਭਾ ਟੇਕ ਸਿੰਘ ਸਾਡੇ ਦੇਸ਼ ਦਾ ਨਹੀਂ, ਕਿਸੇ ਹੋਰ ਦੇਸ਼ ਦਾ ਪਿੰਡ ਬਣ ਗਿਆ। ਤਾਂ ਬਲਜੀਤ ਕੌਰ ਨੂੰ, ਕਿਉਂਕਿ ਮੇਰੀ ਬੇਟੀ ਸੀ, ਮੈਂ ਇਹਨੂੰ ਆਰਡਰ ਵੀ ਕਰਤਾ। ਇਹ ਕਹਿ ਵੀ ਨਹੀਂ ਸੀ ਵੀ ਡੈਡੀ ਨਹੀਂ, ਮੈਂ ਨਹੀਂ ਇਸ ਤਰ੍ਹਾਂ ਦੇ ਸਟੇਜ ਦੇ ਉੱਤੇ ਜਾਣਾ। ਮੈਂ ਕਿਹਾ ਨਹੀਂ, ਤੈਨੂੰ ਤਾਂ ਹੁਣ ਜਾਣਾ ਪੈਣਾ, ਸਾਡੇ ਜੁੰਮੇ ਇਹ ਡਿਊਟੀ ਲੱਗ ਗਈ। ਤਾਂ ਇਸ ਨੇ ਉਹ ਇੱਕ ਛੋਟੀ ਜਿਹੀ ਕੁੜੀ ਦਾ ਰੋਲ ਅਦਾ ਕੀਤਾ ਸੀ ਤੇ ਟੋਭਾ ਟੇਕ ਸਿੰਘ ਦੀ ਤਲਾਸ਼ ਕੀਤੀ ਸੀ। ਤੇ ਸਾਡੇ ਦੇਸ਼ ਵਿੱਚ, ਜਿਸ ਨੂੰ ਅਸੀਂ ਭਾਰਤ ਕਹਿੰਦੇ ਹਾਂ, ਜਿਸ ਨੂੰ ਹਿੰਦੁਸਤਾਨ ਕਹਿੰਦੇ ਹਾਂ, ਬੜੇ ਟੋਭਾ ਟੇਕ ਸਿੰਘ ਗੁਆਚ ਗਏ। ਬੜੇ ਟੋਭਾ ਟੇਕ ਸਿੰਘ ਜਿਹੜੇ ਸੀ, ਉਹ ਥਿਆ ਹੀ ਨਹੀਂ ਰਹੇ। ਕੋਈ ਕਿਸੇ ਪਾਸੇ ਚਲਾ ਗਿਆ, ਕੋਈ ਕਿਸੇ ਪਾਸੇ ਚਲਾ ਗਿਆ। ਤਾਂ ਇਸ ਵਾਸਤੇ ਇੱਕ ਤਾਂ ਮੈਂ ਇਹ ਅਕੀਦਤ ਪੇਸ਼ ਕਰਦਾ, ਸਾਡੇ ਮਾਨ ਸਾਹਿਬ ਹੋਰਾਂ ਨੇ ਆਪਦਾ ਪਰਿਵਾਰ ਹੀ ਸਾਨੂੰ ਦੇਤਾ ਸੀ। ਅਸੀਂ ਜਿਹੜੀ ਜਥੇਬੰਦੀ ਬਣਾ ਕੇ ਇੱਕ ਨਵਾਂ ਕ੍ਰਾਂਤੀਕਾਰੀ ਜਿਹੜਾ ਸੀ ਸ਼ੁਰੂ ਕੀਤਾ ਸੀ ਕੰਮ, ਉਹਦੇ 'ਚ ਮਾਨ ਸਾਹਿਬ ਦੇ ਦੋਵੇਂ ਬੇਟੇ ਸਾਡੇ ਨਾਲ ਰਹੇ ਨੇ। ਇੱਕ ਤਾਂ ਸਾਡੇ ਤੋਂ ਵਿਛੜ ਗਿਆ, ਪਰ ਸਾਡੀ ਜਥੇਬੰਦੀ 'ਚ, ਉਹ ਕ੍ਰਾਂਤੀਕਾਰੀ ਜਥੇਬੰਦੀ 'ਚ ਅਖੀਰਲੇ ਦਮ ਤੱਕ ਸਾਡੇ ਨਾਲ ਰਿਹਾ। ਮੈਂ ਮੇਰੇ ਖਿਆਲ ਜ਼ਿਆਦਾ ਸਮਾਂ ਲੈ ਗਿਆ। ਮੈਂ ਜੋ ਲਿਖਿਆ ਹੈ, ਉਹਦੇ 'ਚ ਮੈਂ ਇੱਕ ਗੀਤ ਜਿਹਾ ਲਿਖਿਆ, ਮੈਂ ਗਾਇਆ ਤਾਂ ਹੈ ਨਹੀਂ ਕਦੇ, ਤੇ ਉਹ ਗੀਤ ਮੈਂ ਤੁਹਾਨੂੰ ਵੈਸੇ ਹੀ ਪੜ੍ਹ ਕੇ ਸੁਣਾ ਦਿੰਦਾ। ਤੇ